ਤਰਨਤਾਰਨ ਤੋਂ ਹੁਣ ਇੱਕ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਮੁਹੱਲਾ ਨਾਨਕਸਰ ਦੇ ਗੁਰਦੁਆਰੇ ਦੀ ਕੰਧ ਦੇ ਨੇੜੇ ਕੁਝ ਅਜਿਹੀ ਚੀਜ਼ਾਂ ਮਿਲੀਆਂ ਨੇ, ਜਿਸ ਦੇ ਨਾਲ ਸਿੱਖ ਹਿਰਦੇ ਵਲੂੰਧਰੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਮੇਸ਼ਾ ਹੀ ਬੇਅਦਬੀ ਦਾ ਮੁੱਦਾ ਜਿਹੜਾ ਆ ਉਹ ਭਖ ਜਾਂਦਾ ਹੈ। ਤਾਂ ਬੇਅਦਬੀਆਂ ਜਿਹੜੀਆਂ ਹੁਣ ਤੱਕ ਜਿਹੜੀਆਂ ਨੇ ਉਹ ਹਟਣ ਦਾ ਨਾਮ ਨਹੀਂ ਲੈ ਰਹੀਆਂ। ਤਾਂ ਹੁਣ ਇੱਕ ਨਵੀਂ ਜਿਹੜੀ ਹੈ ਬੇਅਦਬੀ ਤਰਨਤਾਰਨ ਸਾਹਿਬ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਕਿਸੇ ਵੱਲੋਂ ਜਿਹੜਾ ਆ ਗੁਟਕਾ ਸਾਹਿਬ ਦੇ ਅੰਗ ਸਾੜ ਕੇ ਗਲੀ ਦੇ ਵਿੱਚ ਸੁੱਟੇ ਗਏ ਸਨ। ਜਿਵੇਂ ਹੀ ਲੋਕਾਂ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸ ਵੱਲੋਂ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕੀਤਾ ਜਾਂਦਾ ਹੈ ਅਤੇ ਲੋਕ ਹੌਲੀ-ਹੌਲੀ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਤਾਂ ਨੇੜੇ ਰਹਿਣ ਵਾਲੇ ਲੋਕਾਂ ਨੇ ਦੱਸਿਆ ਹੈ ਕਿ ਗੁਰਦੁਆਰਾ ਸਾਹਿਬ ਦੀ ਕੰਧ ਦੇ ਨੇੜੇ ਜੋ ਇੱਕ ਪਲਾਸਟਿਕ ਦਾ ਪਾਈਪ ਲੱਗਿਆ ਹੈ, ਉਸ ਦੇ ਵਿੱਚ ਜਿਹੜੇ ਗੁਟਕਾ ਸਾਹਿਬ ਦੇ ਅੰਗ ਨੂੰ ਸਾੜ ਕੇ ਉਸ ਦੇ ਵਿੱਚ ਰੱਖਿਆ ਗਿਆ ਸੀ। ਤਾਂ ਜਦੋਂ ਇਸ ਮੌਕੇ ਤੇ ਗੁਰੂ ਘਰ ਦੇ ਗ੍ਰੰਥੀ ਦੇ ਨਾਲ ਵੀ ਗੱਲ ਕੀਤੀ ਤਾਂ ਗ੍ਰੰਥੀ ਸਿੰਘ ਦਾ ਜਵਾਬ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਤਾਂ ਗ੍ਰੰਥੀ ਸਿੰਘ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਜੋ ਪਤਨਾਲੇ ਨੇ, ਜੋ ਪਾਈਪ ਨੇ ਪਾਣੀ ਦੀ ਨਿਕਾਸੀ ਲਈ ਰੱਖੇ ਗਏ ਨੇ, ਤਾਂ ਉਹਨਾਂ ਦੇ ਮੂੰਹ ਉੱਪਰ ਤੋਂ ਬੰਦ ਨੇ, ਤਾਂ ਇਹਨਾਂ ਦੇ ਵਿੱਚੋਂ ਦੀ ਇਹ ਘਟਨਾ ਜਿਹੜੀ ਹੈ ਨਹੀਂ ਹੋ ਸਕਦੀ। ਤਾਂ ਇਹ ਕਿਸੇ ਵੱਲੋਂ ਸ਼ਰਾਰਤ ਕੀਤੀ ਗਈ ਹੈ, ਇਹ ਜਾਣਬੁੱਝ ਕੇ ਸ਼ਰਾਰਤ ਕੀਤੀ ਗਈ ਹੈ, ਜੋ ਕਿ ਗਲੀਆਂ ਦੇ ਵਿੱਚ ਗੁਟਕਾ ਸਾਹਿਬ ਦੇ ਅੰਗ ਜਿਹੜੇ ਨੇ ਸਾੜ ਕੇ ਸੁੱਟੇ ਗਏ ਨੇ। ਤਾਂ ਇਹ ਕਿਸੇ ਦੀ ਸੋਚੀ ਸਮਝੀ ਜਿਹੜੀ ਹੈ ਇਹ ਸਾਜ਼ਿਸ਼ ਹੈ, ਇੱਕ ਪਲਾਨ ਦੇ ਤਹਿਤ ਕੀਤਾ ਜਾ ਰਿਹਾ। ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਤਰਨਤਾਰਨ ਦੇ ਮੁਹੱਲਾ ਨਾਨਕਸਰ ਦੇ ਗੁਰਦੁਆਰੇ ਦੇ ਨੇੜੇ ਜੋ ਕੰਧ ਦੇ ਨੇੜੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਉਹਨਾਂ ਦੇ ਅੰਗ ਨੂੰ ਸਾੜ ਕੇ ਗਲੀ ਦੇ ਵਿੱਚ ਜਿਹੜਾ ਆ ਉਹ ਸੁੱਟਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਗੁਟਕਾ ਸਾਹਿਬ ਦੇ ਜੋ ਅੰਗ ਨੇ ਉਹ ਕੁਝ ਸਾੜ ਕੇ ਲੁਕੋਏ ਹੋਏ ਸਨ। ਤਾਂ ਜਦੋਂ ਇੱਕ ਬੱਚੇ ਵੱਲੋਂ ਇਹ ਸਭ ਕੁਝ ਦੇਖਿਆ ਜਾਂਦਾ ਤਾਂ ਆਪਣੇ ਪਰਿਵਾਰ ਨੂੰ ਸੂਚਿਤ ਕੀਤਾ ਜਾਂਦਾ, ਤਾਂ ਫਿਰ ਗੁਰਦੁਆਰਾ ਸਾਹਿਬ ਦੇ ਨੇੜੇ ਸਿੱਖ ਸੰਗਤ ਪਹੁੰਚ ਜਾਂਦੀ ਹੈ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ। ਤਾਂ ਇਸ ਮੌਕੇ ਤੇ ਪ੍ਰਸ਼ਾਸਨ ਜਿਹੜਾ ਆ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਅਸਲ ਦੋਸ਼ੀਆਂ ਤੱਕ ਪਹੁੰਚ ਜ਼ਰੂਰ ਕਰੇਗਾ। ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਇੱਕ ਪੱਖ ਨੂੰ ਡੂੰਘਾਈ ਦੇ ਨਾਲ ਜਿਹੜਾ ਆ ਵਾਚਿਆ ਜਾਏਗਾ, ਜਿਸ ਤਰ੍ਹਾਂ ਵੀ ਤੱਥ ਸਾਹਮਣੇ ਆਉਣਗੇ ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਏਗੀ। ਤਾਂ ਤੁਹਾਨੂੰ ਦੱਸ ਦਈਏ ਤਾਂ ਇਹ ਬੇਅਦਬੀ ਦੇ ਮਾਮਲੇ ਹਾਲੇ ਤੱਕ ਜਿਹੜੇ ਆ ਰੁਕਣ ਦੇ ਨਾਮ ਨਹੀਂ ਲੈ ਰਹੇ। ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਰਹੀਆਂ ਨੇ, ਜਿਸ ਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਤਾਂ ਪਹੁੰਚਦੀ ਹੈ, ਤਾਂ ਉੱਥੇ ਹੀ ਪੰਜਾਬ ਦੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੀ ਸਿੱਖ ਸੰਗਤ ਦੇ ਹਿਰਦੇ ਵੀ ਵਲੂੰਧਰੇ ਜਾਂਦੇ ਨੇ। ਤਾਂ ਹੁਣ ਇਸ ਮੌਕੇ ਤੇ ਸਿੱਖ ਸੰਗਤ ਵੱਲੋਂ ਜਿਹੜਾ ਕੀ ਕੁਝ ਘਟਨਾ ਬਾਰੇ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ।
ਹੈਗੀ ਆ ਤੇ ਕੀ ਗੱਲਬਾਤ ਹੋਈ ਹੈ?
ਵੀਰ ਜੀ, ਮੇਰਾ ਨਾਮ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ। ਮੈਂ ਮੁਹੱਲਾ ਨਾਨਕਸਰ, ਬੈਕ ਸਾਈਡ ਸਿਵਲ ਹਸਪੀਟਲ, ਗਲੀ ਚੱਕੀ ਵਾਲੀ, ਗੁਰਦੁਆਰਾ ਸਾਹਿਬ ਬਿਲਕੁਲ ਹੀ ਨਾਲ ਜੀ ਕੰਧ ਜੇ, ਉਹਦੇ ਵਿੱਚ ਨਾਲ ਗਲੀ ਹੈ, ਗਲੀ ਚੱਕੀ ਵਾਲੀ, ਮੁਹੱਲਾ ਨਾਨਕਸਰ। ਠੀਕ ਹੈ ਜੀ। ਇਹ ਸਵੇਰੇ ਜੀ ਸਾਨੂੰ ਸਾਡਾ ਬੱਚਾ ਹੈ ਜੀ ਆ ਜੋਤ, ਨਾਮ ਅੰਤਰਜੋਤ ਸਿੰਘ, ਠੀਕ ਹੈ ਜੀ। ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮਾੜੀ ਜੀ। ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਨੂੰ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ, ਠੀਕ ਹੈ ਜੀ। ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ, ਇੱਕ ਸਾਨੂੰ ਹੋਰ ਮਿਲਿਆ ਉਹਦੇ ਉੱਤੋਂ, ਠੀਕ ਹੈ ਜੀ। ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਅਸੀਂ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਕਿਸੇ ਕੋਲ ਹੋਇਆ ਹੋਊਗਾ, ਠੀਕ ਹੈ ਜੀ। ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਤੇ ਇੱਥੋਂ ਗਲੀ ਦੇ ਵਿੱਚੋਂ ਗੁਜ਼ਰ ਰਿਹਾ ਤੇ ਪਰਨਾਲਿਆਂ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਏ ਆ ਜੀ। ਉਸ ਤੋਂ ਸਾਬਤ ਹੁੰਦਾ ਵਾ ਕਿ ਇਹ ਜਾਣਬੁੱਝ ਕੇ ਕੀਤਾ ਗਿਆ, ਸ਼ਰਾਰਤ ਆ ਜੀ।
ਕਿਹੜੇ ਪਰਨਾਲਾ ਸੀ?
ਹਾਂਜੀ, ਇਹ ਗੁਰਦੁਆਰਾ ਕੰਧ ਦੇ ਵਿੱਚ ਹੀ ਨਾਲ ਪਰਨਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਏ ਆ ਜੀ।
ਪਰਨਾਲਾ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ ਦੇ, ਹਾਂਜੀ।
ਪਰਨਾਲੇ ਬੰਦ ਸੀ।
ਪਰ ਪਰਨਾਲੇ ਬੰਦ ਸੀਗੇ, ਫਿਰ ਉਹਨਾਂ ਦੇ ਚੈੱਕ ਕੀਤਾ, ਉਹਨਾਂ ਵਿੱਚੋਂ ਇਹ ਅੰਗ ਸਾਨੂੰ ਬਰਾਮਦ ਹੋਏ ਆ ਜੀ।
ਕੋਈ ਪੁਲਿਸ ਨੂੰ ਜਾਂ ਕਿਸੇ ਨੂੰ ਇਨਫੋਰਮ ਕੀਤਾ ਤੁਸੀਂ?
ਨੇ ਹਾਲੀ ਕਿਸੇ ਨੂੰ ਇਨਫੋਰਮ ਨਹੀਂ ਕੀਤਾ, ਤੁਹਾਡੇ ਕੋਲ ਹੀ ਹਾਲੀ ਬਾਈਟ ਦੇ ਰਹੇ ਆ ਜੀ। ਅਸੀਂ ਬੰਦੇ ਸਰ।
ਕੀ ਹੈ ਜੀ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਂਝੀਵਾਲ, ਮੁਹੱਲਾ ਨਾਨਕਸਰ, ਤਰਨਤਾਰਨ।
ਕੀ ਲੱਗਦਾ ਵੈਸੇ, ਕੀ ਹੋਇਆ, ਸ਼ਰਾਰਤ ਆ ਕਿ ਜਾਂ?
ਨਹੀਂ, ਬਿਲਕੁਲ ਸ਼ਰਾਰਤ ਆ ਜੀ। ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ, ਤੇ ਉੱਥੋਂ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋਲ ਹੋ ਸਕਦਾ ਵਾ, ਠੀਕ ਹੈ ਜੀ। ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਦ ਹੋਇਆ, ਇਹ ਅਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ, ਜਾਣ ਬੁੱਝ ਕੇ ਕੀਤਾ ਗਿਆ।
ਕਮਰੇ ਵਿੱਚ ਨਾਲ ਕੀ ਹੈ ਜੀ, ਕਿਹੜਾ ਸਥਾਨ ਹੈ?
ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ ਵੇਖੋ, ਸੁੱਖ ਆਸਣ ਸਥਾਨ ਵੀ ਹੈਗਾ ਮਹਾਰਾਜ ਜੀ ਦਾ।
ਲੱਗਦਾ ਕੋਈ ਮਾਹੌਲ ਖਰਾਬ ਕਰਨਾ ਚਾਹੁੰਦਾ?
ਬਿਲਕੁਲ ਜੀ, ਹੈ ਜੀ, ਡੈਫੀਨੇਟਲੀ ਹੈ।
ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਲਾਗੇ ਬੰਨੇ ਕਿਸ ਤਰ੍ਹਾਂ?
ਉਸ ਇਹ ਸਰਚ ਕਰ ਰਹੇ ਹਾਂ, ਹਾਲੀ ਕੋਈ ਸਾਨੂੰ ਉਹ ਚ ਦਿਖਿਆ ਨਹੀਂਗਾ, ਬਾਕੀ ਇਹ ਕਰ ਰਹੇ ਹਾਂ ਸਰਚ ਆਪਣਾ।
ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੀ ਗਈ ਜਿਹਦੇ ਧਿਆਨ ਚ ਲਿਆਂਦਾ ਗਿਆ?
ਬਿਲਕੁਲ ਜੀ, ਹਾਂਜੀ, ਪ੍ਰਧਾਨ ਸਾਹਿਬ ਨੂੰ ਦੱਸਿਆ ਗਿਆ ਜੀ।
ਕੀ ਮੰਗ ਕਰਦੇ ਜੀ ਤੁਸੀਂ?
ਮਿੰਗ ਜੀ, ਇਹਦਾ ਸ਼ੋਅ ਹੋਣਾ ਚਾਹੀਦਾ, ਕਿਹੜਾ ਬੰਦਾ ਵਾ, ਬਰਾਮਦ ਹੋਣਾ ਚਾਹੀਦਾ ਜੀ।
ਜਿਹੜੇ ਗੁਰਦੁਆਰਾ ਪ੍ਰਧਾਨ, ਉਹ ਆ ਗਏ ਨੇ ਮੌਕੇ ਤੇ?
ਠੀਕ ਆ ਜੀ। ਹਾਂਜੀ, ਉਹ ਆਏ ਸੀਗੇ ਜੀ, ਬਿਲਕੁਲ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੁਣੇ ਫੋਨ ਆਇਆ 2 ਮਿੰਟ ਪਹਿਲਾਂ ਹੀ ਕਿ ਏਦਾਂ ਬਾਬਾ ਜੀ ਦੀ ਬੇਅਦਬੀ ਹੋਈ ਹੈ ਤੇ ਮੈਂ ਉਸੇ ਵੇਲੇ ਪਹੁੰਚੀ ਹਾਂ ਇੱਥੇ ਤੇ ਮੈਨੂੰ ਦੇਖ ਕੇ ਇਸ ਚੀਜ਼ ਦਾ ਆ ਰਿਹਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਬਈ ਕੋਈ ਇਦਾਂ ਕੋਈ ਕਿਸੇ ਤੋਂ ਅਣਜਾਣੇ 'ਚ ਇਹ ਚੀਜ਼ ਹੋਈ ਹੈ। ਇਹ ਚੀਜ਼ ਕੋਈ ਜਾਣਬੁੱਝ ਕੇ ਕਰ ਸਕਦਾ ਹੈ ਔਰ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿਸੇ ਦੀ ਵਿਕਰਿਤ ਸੋਚ ਹੀ ਹੋ ਸਕਦੀ ਹੈ ਜੋ ਇਦਾਂ ਦਾ ਕਰ ਸਕਦਾ ਹੈ ਬੰਦਾ। ਮੇਰੇ ਖਿਆਲ ਨਾਲ ਕੋਈ ਸਹੀ ਬੁੱਧੀ ਵਾਲਾ, ਜਿਹਨੂੰ ਪਤਾ ਹੋਵੇ ਕਿ ਗੁਰੂ ਮਹਾਰਾਜ ਦੀ ਕੀ ਸਾਡੀ ਹੈਗੀ ਹੈ, ਉਸ ਚੀਜ਼ ਨੂੰ ਦੇਖ ਕੇ ਤੇ ਮੈਨੂੰ ਲੱਗਦਾ ਹੈ ਕਿ ਕੋਈ ਵਿਕਰਿਤ, ਕੋਈ ਦਿਮਾਗੀ ਹਾਲਤ ਦਾ ਪਾਗਲ ਹੀ ਕੋਈ ਇੱਦਾਂ ਦਾ ਹਰਕਤ ਕਰ ਸਕਦਾ ਹੈ ਤੇ ਇਹਦੇ ਵਾਸਤੇ ਵਾਕਈ ਕੋਈ ਕਦਮ ਚੁੱਕਿਆ ਜਾਣਾ ਚਾਹੀਦਾ ਹੈ। ਅਸੀਂ ਵੇਖ ਰਹੇ ਹਾਂ ਹੁਣ ਕੈਮਰੇਜ਼ ਵਗੈਰਾ ਜਿਹੜੇ ਲੱਗੇ ਹੋਏ ਆ, ਉਹਨਾਂ ਤੋਂ ਰਿਕਾਰਡਿੰਗਸ ਚੈੱਕ ਕਰਦੇ ਹਾਂ ਕਿ ਜੇ ਸਾਨੂੰ ਕੋਈ ਮਿਲੇ ਤੇ ਉਸ ਵਿੱਚ ਕੋਈ ਨਾ ਕੋਈ ਆਪਾਂ ਉਸ ਤੇ ਕਾਰਵਾਈ ਕਰੀਏ ਤੇ ਬਾਕੀ ਸਾਰੇ ਹੈਗੇ ਨੇ ਭੈਣ ਭਰਾ, ਸਾਰੇ ਪ੍ਰਧਾਨ ਜੀ ਹੈਗੇ ਆ, ਉਹਨਾਂ ਤੋਂ ਅਸੀਂ ਲੈ ਕੇ ਤੇ ਕੋਈ ਨਾ ਕੋਈ ਸਟੈਪ ਇਹਦੇ ਵਾਸਤੇ ਚੁੱਕਾਂਗੇ ਜ਼ਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆਪਣਾ ਨਾਮ ਤੇ ਸਥਾਨ ਦੱਸ ਕੇ ਕੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਨਮੋਲਦੀਪ ਸਿੰਘ ਹੈ ਜੀ। ਗੁਰਦੁਆਰਾ ਸਾਹਿਬ ਦੇ ਸਾਹਮਣੇ ਬਿਲਕੁਲ ਸਾਡੀ ਰਿਹਾਇਸ਼ ਹੈ।
ਤੇ ਸਾਨੂੰ ਫੋਨ ਆਉਂਦਾ ਵਾ ਤਕਰੀਬਨ 11:30 ਵਜੇ ਕਿ ਇੱਥੇ ਗੁਟਕਾ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਆ। ਤੇ ਫਿਰ ਅਸੀਂ ਜਦੋਂ ਸਰਚ ਕੀਤਾ ਵਾ, ਪਹਿਲਾਂ ਕੂੜੇ ਤੋਂ ਸਿੰਘ ਨੂੰ ਲੱਭੇ ਬੱਚੇ ਨੂੰ, ਉਹ ਤੋਂ ਬਾਅਦ ਆ ਫਿਰ ਅਸੀਂ ਦੁਬਾਰਾ ਸਰਚ ਕੀਤਾ, ਪਰਨਾਲਿਆਂ 'ਚ ਸਾਨੂੰ ਲੱਭੇ, ਜਿਹੜਾ ਪਰਨਾਲਾ ਗੁਰਦੁਆਰਾ ਸਾਹਿਬ ਦੀ ਕੰਧ ਦਾ ਉਹ 'ਚੋਂ ਲੱਭੇ। ਪਰ ਇਹ ਆ ਕਿ ਪਰਨਾਲਾ ਉੱਤੋਂ ਬੰਦ ਆ, ਲੈਂਟਰ ਬਿਲਕੁਲ ਬਲੌਕ ਹੈ, ਪਰਨਾਲਾ ਬੰਦ ਆ, ਉੱਤੋਂ ਕੋਈ ਚੀਜ਼ ਨਹੀਂ ਕੀਤੀ ਜਾ ਸਕਦੀ। ਜਿਹਨੇ ਕੀਤਾ ਹੈ, ਸਾਜ਼ਿਸ਼ ਕੀਤੀ ਹੈ, ਵਾਰੀ-ਵਾਰੀ ਕਰਕੇ ਅੰਗ ਇੱਥੇ ਰੱਖ ਕੇ ਗਿਆ।
ਕੀ ਲੱਗਦਾ ਕਿ ਇਹਨੇ ਜਲਾ ਕੇ ਵੀ ਦਿੱਤੇ?
ਹਾਂਜੀ, ਬਿਲਕੁਲ ਜੀ, ਜਿਹੜੇ ਵਿੱਚ ਸਾੜ ਕੇ ਸੁੱਟ ਦਿੱਤੇ ਗਏ ਆ।
ਕਿਹੜੀ ਬਾਣੀ ਲੱਗਦਾ ਕਿ ਚਾਹੀਦਾ?
ਇੱਕ ਸੁਖਮਨੀ ਸਾਹਿਬ ਦੇ ਅੰਗ ਹੈ ਜੀ, ਆਨੰਦ ਸਾਹਿਬ ਜੀ ਦੇ ਅੰਗ ਹੈ।
ਕਿਸ ਤਰ੍ਹਾਂ ਵੇਖਦੇ ਹੋ ਜਿੱਦਾਂ ਆ ਜਿਹੜੀ ਘਟਨਾਵਾਂ ਵਾਪਰਦੀਆਂ ਪਈਆਂ ਇਸ ਤਰ੍ਹਾਂ ਦੀਆਂ?
ਇਹ ਬਿਲਕੁਲ ਜੀ ਸੋਚੀ ਸਮਝੀ ਸਾਜ਼ਿਸ਼ ਆ, ਇਹ ਕੋਈ ਇੱਕ ਬੰਦਾ ਨਹੀਂ ਆ, ਇਹ ਬਹੁਤ ਮਤਲਬ ਵੱਡੀ ਇੱਕ ਸਾਜ਼ਿਸ਼ ਆ।
ਕੀ ਮੰਗ ਕਰਦੇ ਕੀ ਹੋਣਾ ਚਾਹੀਦਾ?
ਅਸੀਂ ਮੰਗ ਤੇ ਇਹੋ ਕਰਦੇ ਹਾਂ ਕਿ ਬੰਦਾ ਪਹਿਲੋਂ ਫੜਾਂਗੇ, ਫਿਰ ਉਹਦੇ ਆਪ ਕਰਾਂਗੇ ਜੋ ਕਰਨਾ, ਫਿਰ ਪ੍ਰਸ਼ਾਸਨ ਦੇ ਹਵਾਲੇ ਕਰ ਦਾਂਗੇ।